ਗਉਂਦਮਾਨ ਜੀ ਤੁਹਾਡੀ ਪੁਲਿਸ ਬੀਜੇਪੀ ਦੇ ਲੀਡਰ ਤੇ ਬੀਜੇਪੀ ਦੇ ਵਰਕਰਸ ਤੇ ਟੱਕਰ ਨਹੀਂ ਕਰ ਰਹੀ ਉਹ ਸਿੱਧੇ ਸਿੱਧੇ ਗਰੀਬ ਲੋਕਾਂ ਦੇ ਢਿੱਡ ਤੇ ਲੱਤ ਮਾਰ ਰਹੀ ਹੈ ਕਿਉਂਕਿ ਉਹਨਾਂ ਗਰੀਬਾਂ ਨੂੰ ਉਹਨਾਂ ਦੀਆਂ ਬਣਦੀ ਸਹੂਲਤਾਂ ਜਿਹੜੀਆਂ ਕੇਂਦਰ ਸਰਕਾਰ ਦਿੰਦੀ ਹੈ ਚਾਹੇ ਆਯੁਸ਼ਮਾਨ ਕਾਰਡ ਹੈ ਚਾਹੇ ਉਹਨਾਂ ਦੇ ਲੋਨ ਹੈ ਚਾਹੇ ਉਹਨਾਂ ਦੇ ਕਿਸੇ ਕਿਸਮ ਦੀ ਜਿਹੜੀ ਸੂਧਾ ਕੇਂਦਰ ਤੋਂ ਆਂਦੀ ਹੈ ਉਹਨੂੰ ਦੇਣ ਵਾਸਤੇ ਜਿਹੜੇ ਕੈਂਪ ਲਾਏ ਜਾ ਰਹੇ ਸੀਗੇ ਤੇ ਤੁਸੀਂ ਪੁਲਿਸ ਦੀ ਤਸੱਦਤ ਜਿਹੜੀ ਹੈ ਬੀਜਪੀ ਕਾਰਜਕਰਤਾ ਤੇ ਲੀਡਰਾਂ ਤੇ ਕਰਾ ਰਹੇ ਲੋ ਭਗਵੰਦ ਮਾਨ ਜੀ ਅੱਜ ਐਸੇ ਸਿਲਸਿਲੇ ਚ ਤੁਸੀਂ ਮੇਰੇ ਹਲਕੇ ਅਬੋਰ ਬੱਲੂਆਣੇ ਦੇ ਅੰਦਰ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਕਾਕਾ ਕੰਬੋਜ ਜੀ ਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ ਬੱਲੂਆਣੇ ਤੋਂ ਵੰਦਨਾ ਜੀ ਉਹਨਾਂ ਦੋਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਫਾਜ਼ਿਲਕਾ ਲੈ ਗਏ ਉਹਨਾਂ ਨੂੰ ਤਾਂ ਲੈ ਗਏ ਪਰ ਤੁਹਾਡਾ ਕੀ ਖਿਆਲ ਹੈ ਬੀਜਪੀ ਦੇ ਕਾਰਜਕਰਤਾ ਘਰੇ ਬਹਿ ਜਾਣਗੇ ਭਗਵੰਦ ਮਾਨ ਜੀ ਮੈਂ ਚੱਲਿਆ ਕੱਲ ਉਸੇ ਪਿੰਡ ਜਿੱਥੋਂ ਤੁਸੀਂ ਕਾਕਾ ਕੰਬੋਜ ਵੰਦਨਾ ਜੀ ਨੂੰ ਫੜੇ ਮੈਂ ਚੱਲਿਆ ਉੱਥੇ ਉਹੀ ਕੈਂਪ ਕੱਲ ਮੈਂ ਜਾ ਕੇ ਲਾਉਂਗਾ 10 ਵਜੇ ਪਿੰਡ ਰਾਏਪੁਰੇ ਤੇ ਜੋ ساری ਪੁਲਿਸ ਉਥੇ ਕਰੋ ਗ੍ਰਿਫਤਾਰ ਕਿਨੂੰ ਕਿਨੂੰ ਗ੍ਰਿਫਤਾਰ ਕਰੋਗੇ ਕਰੋ ਸਭ ਤੋਂ ਪਹਿਲਾਂ ਸ਼ੁਰੂਆਤ ਸੁਨੀਲ ਜਾਖੜ ਤੋਂ ਕਰੋ ਕੱਲ ਉੱਥੇ ਮਿਲਦੇ ਆਂ ਫਿਰ ਪਤਾ ਲੱਗੂਗਾ ਤੁਹਾਨੂੰ ਕਿਹੜੇ ਪਾਵ ਦੇ ਵਿੱਚ ਤੁਸੀਂ ਗਰੀਬਾਂ ਦੇ ਢਿੱਡ ਤੇ ਕਿਸ ਤਰ੍ਹਾਂ ਲੱਤ ਮਾਰ ਸਕਦੇ ਹੋ ਜਿਹੜੇ ਆਮ ਆਦਮੀ ਪਾਰਟੀ ਦਾ ਨਾਮ ਲੈ ਕੇ ਤੁਸੀਂ ਲੋਕਾਂ ਨੂੰ ਬੇਕੂਬ ਬਣਾਇਆ ਅੱਜ ਆਮ ਆਦਮੀ ਦੇ ਮਗਰੇ ਤੁਸੀਂ ਡੰਗ ਲੈ ਕੇ ਪਏ ਹੋ ਆਓ ਕੱਲ ਉਥੇ ਰਾਏਪੁਰੇ ਪਹੁੰਚੋ ਤੇ ਮੈਂ ਕਹਣਾ ਉੱਥੇ ਚੱਲ ਕੇ ਇਹਨਾਂ ਨੂੰ ਦੱਸਾਂਗੇ ਵੀ ਜੀਪੀ ਜਿਹੜੀ ਇਹ ਸੰਘਰਸ਼ ਉਹਨਾਂ ਲਈ ਪਾਰਟੀ ਕਿਸ ਤਰ੍ਹਾਂ ਗਰੀਬਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਹੈ